ਕਿਉਂਕਿ ਜਦੋਂ ਖਾੜਕੂ ਸਿੰਘ ਤੁਹਾਨੂੰ ਹੀ ਮਾਰਨ ਆ ਗਏ ਸੀ ਕਿ ਤੁਸੀਂ ਕੋਈ ਜ਼ਮੀਨ ਆਪਣੇ ਨਾਂ ਕਰਵਾਉਣ ਲੱਗੇ ਹੈਗੇ ਨੇ, ਉਹ ਕੀ ਮਸਲਾ ਸੀ ਕਿ ਬੱਬਰ ਖਾਲਸਾ ਵੱਲੋਂ ਹੀ ਕਿ ਜਿਹਨਾਂ ਤੁਹਾਨੂੰ ਫੜ ਲਿਆਂਦਾ ਹੈਗਾ?
ਇਹ ਘਟਨਾ ਜੀ ਉਹਨਾਂ ਦਿਨਾਂ ਦੇ ਵਿੱਚ ਇਹ ਹੈ ਕਿ ਬੱਬਰ ਖਾਲਸਾ ਦੇ ਵਿੱਚ ਕੋਈ ਆਪਸ ਵਿੱਚ ਕੋਈ ਹੁੰਦੀ ਆ ਕੋਈ ਨਾ ਕੋਈ ਇੱਕ ਦੂਸਰੇ ਦੇ।
ਖੁੰਦਕਬਾਜ਼ੀ।
ਇੱਕ ਬੰਦਾ ਸੀਗਾ, ਉਹਦੀਆਂ ਖਬਰਾਂ ਨਹੀਂ ਲੱਗਦੀਆਂ ਸੀਗੀਆਂ, ਤਾਂ ਉਹਨੇ ਮਤਲਬ ਕਿਆ ਕਰਿਆ ਬਈ ਇੱਕ ਮੋਰਿੰਡੇ ਬੇਵਾ ਸੀ।
ਅੱਛਾ।
ਤੇ ਉਹਦਾ ਮਕਾਨ ਤਾਂ ਇੱਕ ਤੇ 7 ਕਿੱਲੇ ਜ਼ਮੀਨ ਦੇ ਸੀਗੇ।
ਅੱਛਾ।
ਉਹਨੇ ਜੀ ਐਗਰੀਮੈਂਟ ਕਰਕੇ ਆਪਣੇ ਭਾਈ ਦੇ ਨਾਂ ਲਵਾਤੇ।
ਅੱਛਾ।
ਆਪਣੇ ਰਿਸ਼ਤੇਦਾਰ ਦੇ ਨਾਂ ਲਵਾਤੇ। ਤੇ ਅੱਗੇ ਜਾ ਕੇ ਉਹਨੇ ਕਿਸੇ ਤਰੀਕੇ ਨਾਲ ਜਿਹੜੀ ਉਹ ਬੁੜੀ ਤੀ, ਉਹਨੇ ਜਾ ਕੇ ਬੱਬਰ ਖਾਲਸਾ ਦੇ ਨਾਲ ਸੰਪਰਕ ਕਰਿਆ।
ਅੱਛਾ।
ਤਾਂ ਉਹਨੇ ਇਹ ਕਹਿ ਕੇ ਨਾਂ ਲਵਾਏ ਸੀਗੇ ਬਈ ਉਹ ਹਰੀਸ਼ ਚੰਦਰ ਪੱਤਰਕਾਰ ਹੈ, ਬਈ ਉਹਦੀ ਜ਼ਮੀਨ ਹੈ ਇਹ, ਉਹਦਾ ਹੀ ਐਗਰੀਮੈਂਟ ਹੋਊਗਾ, ਉਹਦੇ ਨਾਂ ਹੀ ਹੋਊਗੀ, ਬਈ ਅਸੀਂ ਤਾਂ ਐਗਰੀਮੈਂਟ ਕਰਿਆ ਹੈਗਾ, ਚਲੋ।
ਜੀ।
ਤਾਂ ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਯਕੀਨ ਨਾ ਕਰਨ ਬਈ ਇਹ ਗੱਲ ਹੋ ਸਕਦੀ ਹੈ। ਉਹਨਾਂ ਨੇ ਕਿਹਾ ਉਹਦੇ ਵਿੱਚ ਇੱਕ ਭੌਵਾਲ ਦਾ ਸੀਗਾ।
ਅੱਛਾ ਜੀ।
ਉਹਦਾ ਪਹਿਲਾਂ ਵੀ ਪਿਛਲੀ ਵਾਰੀ ਜ਼ਿਕਰ ਹੋਇਆ ਸੀਗਾ।
ਹਾਂ, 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 ਹਾਂ।
ਡਬਲ MA ਸੀ।
ਹਾਂ, ਬਲਵਿੰਦਰ ਜਟਾਣਾ।
ਹਾਂ।
ਅੱਛਾ।
ਉਹ ਕਹਿੰਦਾ ਵੀ ਮੈਂ ਯਕੀਨ ਨਹੀਂ ਕਰਦਾ।
ਅੱਛਾ, ਉਹ ਕਿਉਂ ਨਹੀਂ ਯਕੀਨ ਕਰਦਾ ਸੀ?
ਉਹ ਕਹਿੰਦਾ ਵੀ ਤੂੰ, ਕਹਿੰਦਾ ਵੀ ਅਸੀਂ ਇਹਦੇ ਕੋਲ 2 ਕਰੋੜ ਰੁਪਇਆ ਭੇਜਿਆ।
ਤੁਹਾਨੂੰ 2 ਕਰੋੜ?
ਹਾਂ।
ਕਦੋਂ?
ਉਹਨਾਂ ਦਿਨਾਂ ਦੇ ਵਿੱਚ ਭੇਜਿਆ ਸੀਗਾ। ਇਹਨਾਂ ਨੇ ਕਿਆ ਕਰਿਆ ਸੀਗਾ, ਇੱਕ ਉੱਥੇ ਦਾ ਕਲਕੱਤੇ ਦਾ ਕੋਈ ਟਰਾਂਸਪੋਰਟਰ ਸੀਗਾ। ਤੇ ਉਹ ਟਰਾਂਸਪੋਰਟਰ ਨੂੰ ਇਹਨਾਂ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਨੂੰ ਕਹਿ ਦਿੱਤਾ ਵੀ ਅਸੀਂ ਜੇ 2 ਕਰੋੜ ਦਊਂਗੇ ਤਾਂ ਛੱਡੂਗੇ। ਕਹਿੰਦਾ ਵੀ ਉਹਨੇ ਨਾਂਹ ਕਰਤੀ, ਲਿਆ ਨਹੀਂ। ਕਹਿੰਦਾ ਅਸੀਂ ਉਹਨੂੰ 25 ਲੱਖ ਭੇਜਿਆ ਪਹਿਲਾਂ, ਉਹਨੇ ਨਾਂਹ ਕਰਤੀ ਵੀ ਮੈਂ ਹੀ ਲੈਣਾ। ਕਹਿੰਦਾ ਵੀ ਉਹ ਹੁਣ ਆਹ ਜਿਹੜੇ 25 ਏਕੜ 7 ਏਕੜ ਜ਼ਮੀਨ ਦੀ ਗੱਲ ਕਰਦੇ ਆ ਔਰ ਉਹ ਮਕਾਨ ਦੀ ਹੈ, ਕਹਿੰਦਾ ਮੈਨੂੰ ਯਕੀਨ ਨਹੀਂ।
7 ਏਕੜ।
ਉਹ ਕਹਿੰਦਾ ਬੁਲਾ ਲਓ ਉਹਨਾਂ ਨੂੰ। ਮੈਨੂੰ ਰਾਤ ਨੂੰ ਲੈ ਗਏ ਚੱਕ ਕੇ।
ਬੱਬਰ?
ਹਾਂ।
ਅੱਛਾ ਜੀ।
ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਰੀ ਗੱਲ ਹੈ, ਬਈ ਤੇਰੇ ਤੇ ਇਹ ਦੋਸ਼ ਲੱਗਦਾ ਸਾਰਾ ਹੈ ਵੀ ਤੈਂ ਲਵਾਈ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿਹਨੇ ਮੇਰੇ ਤੇ ਦੋਸ਼ ਲਾਇਆ ਹੈਗਾ ਨਾ, ਵੀ ਇਹ ਬਿਲਕੁਲ ਝੂਠਾ ਹੈਗਾ, ਬੇਬੁਨਿਆਦ ਹੈ, ਵੀ ਮੇਰਾ ਇਹਦੇ ਵਿੱਚ ਕੋਈ ਲਿੰਕ ਨਹੀਂ। ਮੈਂ ਕਿਹਾ, ਪਰ ਜਿਹਨੇ ਲਾਇਆ ਹੈਗਾ ਦੋਸ਼, ਉਹ ਵੀ ਮੈਨੂੰ ਪਤਾ ਹੈ, ਕਿਉਂਕਿ ਮੈਨੂੰ ਸਾਰੀ ਗੱਲ ਪਤਾ ਲੱਗ ਗਈ ਸੀ। ਮੇਰੇ ਗੁਆਂਢ 'ਚ ਮੇਰਾ ਦੋਸਤ ਰਹਿੰਦਾ ਸੀ ਉੱਥੇ, ਉਹਨੇ ਦੱਸ ਦਿੱਤੀ ਮੈਂ ਵੀ ਆਹ ਬੈਠਾ ਬੰਦਾ ਜਿਹਨੇ ਲਾਈ ਹੈ। ਕਹਿੰਦੇ ਇਹ ਇਹਨੇ, ਹਾਂ। ਉਹ ਕਹਿੰਦੇ ਹਾਂ ਵੀ ਦੱਸ ਬਈ, ਸਪਸ਼ਟੀਕਰਨ ਦੇ, ਇਹਨੇ ਤੈਂ ਇਹਦੇ ਪਰ ਦੋਸ਼ ਲਾਇਆ ਹੈ ਬਈ 7 ਏਕੜ ਜ਼ਮੀਨ ਮਕਾਨ ਦਾ, ਉਹ ਦੇ ਨਹੀਂ ਸਕਿਆ ਜੀ। ਮੈਂ ਕਿਹਾ ਉਹਨਾਂ ਨੂੰ ਪਹਿਲਾਂ ਕਹਿ ਦਿੱਤਾ ਤਾ, ਮੈਂ ਕਿਹਾ ਜੇ ਤਾਂ ਮੈਂ ਲਵਾਈ ਹੋਈ ਸਾਰਾ ਕੁਝ ਫਿਰ ਤਾਂ ਮੈਨੂੰ ਮਾਰ ਦਿਓ। ਜੇ ਇਸ ਜਿਹਨੇ ਬੰਦੇ ਨੇ ਮੇਰੇ ਤੇ ਦੋਸ਼ ਲਾਇਆ ਫਿਰ ਉਹਨੂੰ ਮਾਰ ਦਿਓ।
ਤੁਸੀਂ ਕਹਿ ਤਾ?
ਹਾਂ, ਮੈਂ ਕਹਿ ਦਿੱਤਾ। ਉਹਨਾਂ ਨੇ ਜੀ ਉਹਤੇ ਬਾਅਦ ਉਹ ਬੰਦੇ ਨੂੰ ਮਾਰਤਾ ਕੱਟ ਕੱਟ ਕੇ।
ਵੱਢ ਕੇ ਮਾਰਤਾ?
ਮਾਰਤਾ ਉਹਨੂੰ।
ਤੁਹਾਡੇ ਸਾਹਮਣੇ?
ਮੇਰੇ ਸਾਹਮਣੇ।
ਓਏ ਹੋਏ ਹੋਏ ਹੋਏ।
ਤੇ ਹਾਂ, ਉਹਨਾਂ ਦੇ ਨਾਲੇ ਤਾਂ ਹੀ ਉਹ, ਦਲਜੀਤ ਸਿੰਘ ਤਾਂ ਨਾਂ ਉਹਦਾ।
ਉਹ ਵੀ ਖਾੜਕੂ ਸੀ? ਅੱਛਾ।
ਹਾਂ, ਤੇ ਫਿਰ ਬਾਅਦ ਦੇ ਵਿੱਚ ਉਹਦਾ ਦਾਹ ਸੰਸਕਾਰ ਕਰਕੇ ਮੇਰੇ ਕੋਲ ਉਹਦੇ ਫੁੱਲ ਉਹਦੇ ਘਰ ਪਹੁੰਚਾਤੇ ਸੀਗੇ ਉਹਨਾਂ ਨੇ।
ਅੱਛਾ, ਉਹਨੇ ਤੁਹਾਡੇ ਤੇ ਝੂਠਾ ਇਲਜ਼ਾਮ ਲਗਾਤਾ ਸੀ।
ਹਾਂ, ਝੂਠਾ ਇਲਜ਼ਾਮ ਲਾਤਾ।
ਤੇ ਉਹਨਾਂ ਨੇ ਆਪਣਾ ਸਾਥੀ ਮਾਰਤਾ।
ਹਾਂ।
ਤੁਹਾਨੂੰ ਮਾਸਾ ਭੋਰਾ ਵੀ ਨਹੀਂ ਡਰ ਹੈ ਕਿ ਜੇ ਉਹਨੂੰ ਮਾਰਤਾ ਤੇ ਤੁਹਾਨੂੰ ਗੋਲੀ ਮਾਰ ਦਿੰਦੇ ਫਿਰ?
ਮੈਂ ਜੇ ਕੋਈ ਮੇਰਾ ਮੈਂ ਦੋਸ਼ੀ ਹੁੰਦਾ ਮਾਰ ਦਿੰਦੇ, ਮੈਂ ਤਾਂ ਪਹਿਲਾਂ ਕਹਿ ਦਿੱਤਾ ਤਾ। ਜੇ ਮੈਂ ਕੋਈ ਲਿਆ ਹੋਇਆ, ਕੋਈ ਕਰਿਆ ਹੋਇਆ, ਮੈਂ ਕਹਿ ਦਿੱਤਾ ਤਾ ਕਿ ਮੈਨੂੰ ਮਾਰ ਦਿਓ, ਉਹਨੂੰ ਮਾਰ ਦਿਓ, ਮੈਂ ਤਾਂ ਕਲੀਅਰ ਗੱਲ ਕਰਤੀ। ਜਦ ਮੈਂ ਲਿਆ ਹੀ ਨਹੀਂ ਕੁਛ, ਦੱਸਦਾ ਨਹੀਂ ਹੈ ਵੀ ਮੈਂ ਕਿਉਂ ਡਰਾਂ, ਮੈਂ ਕਿਹਾ।
ਕਮਾਲ, ਕਿੱਡੀ ਵੱਡੀ ਗੱਲ ਹੈ ਜੀ, ਹੈਂ।
ਹਾਂ, ਦੱਸੋ।
ਅੱਛਾ, ਮਾਰ ਕੇ ਉਹਨਾਂ ਨੇ ਬੋਰੀ ਵੱਢ ਟੁੱਕ ਕੇ ਕਿਤੇ ਦਰਿਆ ਦੂਰ ਸੁੱਟਤਾ ਫਿਰ?
ਫਿਰ ਉਹਨਾਂ ਨੇ ਉਹ ਦਾਹ ਸੰਸਕਾਰ ਕਰਿਆ ਸੀ, ਮੈਨੂੰ ਦੱਸਿਆ ਬਾਅਦ ਦੇ ਵਿੱਚ ਉਹਨਾਂ ਦੇ ਕਿਸੇ ਬੰਦੇ ਨੇ ਵੀ ਇਹਦਾ ਦਾਹ ਸੰਸਕਾਰ ਕਰਕੇ ਜਿਹੜੀਆਂ ਇਹਦੀਆਂ ਅਸਥੀਆਂ ਸੀਗੀਆਂ ਇਹਨਾਂ ਦੇ ਘਰ ਪਹੁੰਚਾ।
ਅੱਛਾ, ਇਹ ਦੱਸੋ ਕਿ ਤੁਹਾਨੂੰ ਪਹਿਲਾਂ 25 ਲੱਖ ਰੁਪਈਆ ਦੇਣ ਦੀ ਕੋਸ਼ਿਸ਼ ਕੀਤੀ ਸਿੰਘਾਂ ਨੇ, ਤੁਸੀਂ ਉਹ ਮਨਾ ਕਰਤਾ। ਫਿਰ ਤੋਂ ਉਹਨਾਂ ਨੇ ਤੁਹਾਨੂੰ 2 ਕਰੋੜ ਰੁਪਈਏ ਦੀ ਪੇਸ਼ਕਸ਼, ਤੁਸੀਂ ਉਹ ਵੀ ਮਨਾ, ਮਤਲਬ ਉਦੋਂ ਦੇ 2 ਕਰੋੜ ਰੁਪਈਆ ਅੱਜ ਦੇ ਮੈਨੂੰ ਲੱਗਦਾ 200 ਕਰੋੜ ਰੁਪਈਆ ਹੋਣਾ ਅੱਜ ਦਾ।
ਫਿਰ ਗੱਲ ਇਹ ਹੈ ਜੀ ਬਈ ਮੇਰੇ ਕੋਲ ਆਪਣਾ ਚੰਗਾ ਕੰਮਕਾਰ ਸੀ ਮੇਰਾ ਆਪਣਾ ਹੈਗਾ, ਮੇਰਾ ਟਰਾਂਸਪੋਰਟ ਦਾ ਸੀਗਾ, ਕੋਲੇ ਵਗੈਰਾ ਦਾ ਸੀਗਾ, ਬਜਰੀ ਰੇਤਾ ਜੋ ਵੀ ਸਪਲਾਇਰ ਸੀਗਾ ਸਾਰਾ ਹੈਗਾ ਹੈ। ਤੇ ਇਸ ਕਰਕੇ ਮੇਰਾ ਕੋਈ ਮਤਲਬ ਨਹੀਂ ਹੁੰਦਾ ਵੀ ਮੇਰੀ ਕੋਈ ਚਾਹਨਾ ਹੋਵੇ।
ਨਹੀਂ, ਪਰ ਕਈ ਤੇ ਅੱਜ ਵੀ ਜਿਹੜੇ ਲੋਕੀ ਬੜੇ ਰੱਜੇ ਪੁੱਜੇ ਹੈਗੇ ਨੇ ਅਫਸਰ, ਉਹ ਤਦ ਵੀ ਲੁੱਟੀ ਜਾ ਰਹੇ ਹੈਗੇ ਨੇ। ਤੁਹਾਨੂੰ ਤਾਂ ਵੈਸੇ 2 ਕਰੋੜ ਰੁਪਈਆ ਦੇ ਰਹੇ ਸੀ। ਉਹ 2 ਕਰੋੜ ਕਿਉਂ ਦੇ ਰਹੇ ਸੀ ਤੁਹਾਨੂੰ?
ਉਹ ਕਹਿੰਦੇ ਵੀ ਇੰਨੇ ਲੰਬੇ ਸਮੇਂ ਤੋਂ ਤੂੰ ਆ ਰਿਹਾ ਹੈ, ਕਹਿੰਦੇ ਕੰਮ ਕਰਦਾ ਸਾਰਾ ਸਾਡੀਆਂ ਜਥੇਬੰਦੀਆਂ ਦੇ ਨਾਲ, ਵੀ ਅਸੀਂ ਪਰਚਾ ਕੇ ਦੇਖ ਲਿਆ ਸਾਰਾ ਹੀ ਹੈਗਾ।
ਅੱਛਾ।
ਬਈ ਨਾ ਸਾਡੇ ਤੂੰ ਫੇਥਫੁਲ ਰਿਹਾ ਸਾਡੇ ਸਾਰੇ ਹੀ ਹੈਗਾ, ਅਸੀਂ ਬੰਦੇ ਭੇਜ ਕੇ ਵੀ ਦੇਖ ਲਏ ਤੇ ਤੇਰੇ ਕੋਲ।
ਅੱਛਾ।
ਤੂੰ ਅਸੀਂ ਤਾਂ ਵੀ ਨਹੀਂ ਕਹਿੰਦਾ ਤੂੰ ਵਿਕਿਆ ਕਹਿੰਦਾ।
ਮਤਲਬ ਤੁਹਾਨੂੰ ਕਹਿੰਦੇ ਕਿ ਤੁਸੀਂ ਸਹੀ ਮਾਇਨੇ ਪੰਥ ਦੀ ਸੇਵਾ ਕਰ ਰਹੇ ਹੋ, ਕੌਮ ਦੀ ਸੇਵਾ ਕਰ ਰਹੇ ਹੋ।
ਬਸ ਕਹਿੰਦੇ ਵੀ ਸਾਡੀ, ਹਾਂ ਕਹਿੰਦੇ ਅਸੀਂ ਕਰਕੇ। ਫਿਰ ਮੈਂ ਉਹਨਾਂ ਨੂੰ ਬਿਲਕੁਲ ਨਾ ਕਰਤੀ ਸੀ। ਮੈਂ ਕਿਹਾ ਵੀ ਮੈਨੂੰ ਉਹਨਾਂ ਨੇ ਇੱਕ ਹੋਰ ਆਫਰ ਕਰਿਆ ਸੀਗਾ।
ਅੱਛਾ।
ਉਹ ਕਹਿੰਦੇ ਵੀ ਐਂ ਕਰ ਵੀ ਤੂੰ ਕੈਨੇਡਾ ਚੱਲ ਜਾ ਜਾਂ ਅਮਰੀਕਾ ਚੱਲ ਜਾ। ਕਹਿੰਦੇ ਉੱਥੇ ਜਾ ਕੇ ਖਾਤਾ ਖੁਲ੍ਹਾ ਦੇ ਤੇ ਅਸੀਂ ਉੱਥੇ ਪੈਸੇ ਪਾ ਦੇਂਗੇ ਤੇ ਤੁਸੀਂ ਆਪਣਾ ਕਰੀ ਜਾਓ, ਤੁਸੀਂ ਇੱਥੇ ਆ ਜਿਓ ਬਾਅਦ ਦੇ ਵਿੱਚ। ਮੈਂ ਕਿਹਾ ਵੀ ਮੈਂ ਅਮਰੀਕਾ ਕੈਨੇਡਾ ਜਾ ਹੀ ਨਹੀਂ ਸਕਦਾ। ਕਹਿੰਦੇ ਕਿਉਂ? ਮੈਂ ਕਿਹਾ ਮੇਰਾ ਪਾਸਪੋਰਟ ਰੋਕਿਆ ਵਾ, ਰੋਕਿਆ ਵਾ ਤਾਂ ਮੇਰਾ ਪਾਸਪੋਰਟ।
ਅੱਛਾ, ਉਹ ਟਾਡਾ ਤੇ NSA ਲੱਗੀ ਸੀ।
ਹਾਂ, ਇਸ ਕਰਕੇ ਮੈਂ ਕਿਹਾ ਬਈ ਮੈਂ ਜਾ ਹੀ ਨਹੀਂ ਸਕਦਾ। ਜਦ ਮੈਂ ਕਿਹਾ ਮੈਂ ਲੈਣਾ ਦੇਣਾ ਨਹੀਂ, ਮੈਂ ਅਮਰੀਕਾ ਕੈਨੇਡਾ ਕਾਹਨੂੰ ਹਾਂ, ਮੈਂ ਕਿਹਾ।
ਕਰਨਾ ਕੀ ਜਾ ਕੇ ਉੱਥੇ? ਅੱਛਾ, ਇਹ ਜਦੋਂ 2 ਕਰੋੜ ਰੁਪਈਆ, ਉਹ ਤੇ ਪੁਲਿਸ ਨੂੰ ਪਤਾ ਨਹੀਂ ਲੱਗਾ ਹੈਗਾ ਤੁਹਾਡੇ ਉੱਪਰ ਤੁਹਾਨੂੰ 2 ਕਰੋੜ ਦੀ ਆਫਰ ਕੀਤੀ?
ਗੱਲ ਇਹ ਵੀ ਇਹਦੇ ਬਾਰੇ ਹੁਣ ਪੁਲਿਸ ਨੂੰ ਪਤਾ ਲੱਗਿਆ ਨਾ ਲੱਗਿਆ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਨੂੰ ਪਤਾ ਨਹੀਂ ਬਾਅਦ ਚ ਕਿਆ ਹੋਏਗਾ ਨਹੀਂ।
ਅੱਛਾ, ਜਿਹਦੇ ਹੱਥ ਭੇਜਿਆ ਗਿਆ ਸੀ ਉਹਨੇ ਫਿਰ ਵਾਪਸ ਮੋੜ ਤੇ ਹੈਗੇ ਕਿ ਉਹਨੇ ਆਪਣੇ ਕੋਲ
ਉਹ ਚੱਲ ਗਏ ਦੁਬਾਰਾ। ਉਹ ਐਨੂੰ ਐ ਕਿਤੇ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੇ ਜ਼ਿਲ੍ਹਾ ਭੇਜਿਆ ਹੈਗਾ, ਉਹਨੇ ਦੁਬਾਰਾ ਅਗਲੇ ਚੱਲ ਗਏ ਉਹਨਾਂ ਕੋਲ।
ਕਿੱਥੇ ਬਚਾਇਆ ਉਹਨਾਂ ਨੇ ਨਹੀਂ, ਇਹਦੇ ਬਾਰੇ ਮੈਨੂੰ ਕੋਈ ਨਹੀਂ, ਕਿਉਂਕਿ ਜਦ ਮੇਰਾ ਇੰਟਰਸਟ ਨਹੀਂ ਤੱਕ।
ਹਾਂ।
25 ਲੱਖ ਉਹਨੇ ਮੈਨੂੰ ਹਸਪੀਟਲ 'ਚ ਬੁਲਾ ਲਿਆ ਸੀਗਾ, ਮੋਰਿੰਡਾ ਹਸਪੀਟਲ 'ਚ।
ਅੱਛਾ।
ਉੱਥੇ ਮੇਰੇ ਡਾਕਟਰ ਸੀਗੇ ਦੋਸਤ, ਉਹਨੇ ਸਾਰਿਆਂ ਨੂੰ ਇਕੱਠੇ ਕਰ ਲਿਆ ਉਹਨਾਂ ਨੇ। ਤੇ ਕਹਿੰਦੇ ਵੀ ਆਹ ਹੈ। ਮੈਂ ਕਿਹਾ ਵੀ ਟਰੰਕ 'ਚ ਭਰਿਆ ਪਤਾ ਟੈਚੀ ਤਾਂ। ਮੈਂ ਕਿਹਾ ਵੀ ਮੈਂ ਤਾਂ ਲੈਣਾ ਨਹੀਂ। ਮੈਂ ਉੱਥੇ ਮੇਰਾ ਦੋਸਤ ਸੀਗਾ ਡਾਕਟਰ, ਕਹਿੰਦਾ ਕਿਉਂ? ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ, ਇਹ ਤਾਂ ਮੇਰੀ ਹੈ। ਮੈਂ ਕਿਹਾ ਮੈਂ ਕਰ ਰਿਹਾ ਕੰਮ ਕਰ ਰਿਹਾ, ਸੇਵਾ ਕਰ ਰਿਹਾ ਹੈਗਾ। ਮੈਂ ਕਿਹਾ ਇਹ ਥੋੜ੍ਹੇ ਵੀ 25 ਲੱਖ ਗੱਲ ਮੈਂ ਬਸ।
ਵੈਸੇ ਭਾਜੀ ਤੁਹਾਨੂੰ ਸਲਾਮ ਆ ਕਿ ਤੁਸੀਂ ਉਸ ਵਾਵ ਰੋਲੇ ਦੇ ਵਿੱਚ ਨਾ ਝੁਕੇ, ਨਾ ਡਰੇ ਤੇ ਨਾ ਵਿਕੇ।
ਬਾਪਾ ਨੂੰ ਪਰਮਾਤਮਾ ਤੇ ਹੀ ਵਿਸ਼ਵਾਸ ਸੀਗਾ, ਪਰਮਾਤਮਾ।
ਤੇ ਅੱਜ ਕੱਲ੍ਹ ਜਿਹੜਾ ਮੀਡੀਆ ਵਾ, ਕਿੰਨਾ ਝੁਕਿਆ ਵਾ, ਕਿੰਨਾ ਡਰਿਆ ਵਾ, ਕਿੰਨਾ ਵਿਕਿਆ ਵਾ, ਉਹ ਤੁਹਾਨੂੰ ਸਾਰਿਆਂ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਨਾ।
ਬਸ ਜੀ ਬਸ, ਕੱਲ੍ਹ ਤਾਂ ਮੀਡੀਆ, ਬਸ ਮੀਡੀਆ ਕਿਆ ਖਤਮ ਹੈ ਮੀਡੀਆ ਦਾ।
ਉਹ ਤੁਹਾਨੂੰ 2-2 ਕਰੋੜ ਦੀਆਂ ਆਫਰਾਂ ਸ਼ਰੇਆਮ ਦਿੰਦੇ ਰਹੇ ਹੈਗੇ।
ਹਾਂ ਬਿਲਕੁਲ।
ਤਾਂ ਹੀ ਇਹ ਜਿਹੜੀਆਂ ਕਲਮਾਂ ਝੁਕੀਆਂ ਨਹੀਂ, ਜਿਹੜੀਆਂ ਵਿਕੀਆਂ ਨਹੀਂ, ਤਾਂ ਹੀ ਲੋਕੀ ਭਰੋਸਾ ਕਰਦੇ ਨੇ।
ਹਾਂ।
ਜਿਹੜੀਆਂ ਵਿਕ ਗਈਆਂ, ਝੁਕ ਗਈਆਂ, ਡਰ ਗਈਆਂ, ਉਹਨਾਂ ਤੇ ਭਰੋਸਾ ਲੋਕਾਂ ਦਾ ਖਤਮ ਹੋ ਜਾਂਦਾ ਨਾ ਜੀ।
ਚਲੋ ਇਹ ਤਾਂ ਹੀ ਹੁਣ ਲੋਕਾਂ ਦੇ
ਹਰ ਇੱਕ ਦੀ ਆਪਣੀ ਆਪਣੀ ਆ ਜੀ।
ਹਾਂ ਹਾਂ।